ਦੋਸਤੋ, ਗੱਲ ਕਰਦੇ ਹਾਂ ਅੱਜ ਰਾਤ ਦੇ ਮੌਸਮ ਦੀ, ਯਾਨੀ ਕਿ ਛੇ ਤਰੀਕ ਨੂੰ ਰਾਤ ਨੂੰ ਅਤੇ ਸੱਤ ਤਰੀਕ ਨੂੰ ਮੌਸਮ ਜਿਹੜਾ ਉਹ ਕਿਹੋ ਜਿਹਾ ਰਹੂਗਾ। ਅਤੇ ਜਾਣਕਾਰੀ ਸ਼ੁਰੂ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਉਹ ਦੇਖ ਪਾ ਰਹੇ ਹਾਂ ਕਿ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਪੰਜਾਬ ਦਾ, ਕਿਉਂਕਿ ਸਵੇਰ ਦੇ ਸਮੇਂ ਤੁਹਾਨੂੰ ਅਸੀਂ ਇੱਕ ਇਹ ਅਪਡੇਟ ਦਿੱਤੀ ਸੀ ਵੀਡੀਓ ਦੇ ਵਿੱਚ ਕਿ ਇਸ ਜਗ੍ਹਾ ਦੇ ਉੱਤੇ ਇੱਕ ਬਦਲੀ ਸਿਸਟਮ ਸੀ ਜਿਹੜਾ ਉਹ ਆਇਆ ਸੀ ਇੱਥੇ ਕੁ। ਤੁਸੀਂ ਸਾਰਿਆਂ ਨੇ, ਜਿਹੜੇ ਦੋਸਤਾਂ ਮਿੱਤਰਾਂ ਨੇ ਵੀਡੀਓ ਸਵੇਰ ਦੀ ਦੇਖੀ ਆ, ਉਹਨਾਂ ਨੇ ਦੇਖਿਆ ਹੋਊਗਾ। ਅਤੇ ਕੁਝ ਕੁ ਖੇਤਰ ਇਸ ਤਰ੍ਹਾਂ ਪਟਿਆਲੇ ਦੇ, ਲੁਧਿਆਣੇ ਦੇ, ਮਲੇਰਕੋਟਲੇ ਦੇ ਜਾਂ ਜਲੰਧਰ, ਪਠਾਨਕੋਟ ਦੇ ਇਲਾਕੇ ਜਾਂ ਇੱਧਰੋਂ ਸ੍ਰੀ ਅਨੰਦਪੁਰ ਸਾਹਿਬ ਵਾਲੇ ਇਲਾਕੇ, ਇਹਨਾਂ ਦੇ ਵਿੱਚ ਇਹ ਬਦਲੀ ਸਿਸਟਮ ਆਇਆ ਸੀ। ਹਲਕਾ ਜਿਹਾ ਬਦਲੀ ਸਿਸਟਮ ਸੀ, ਪਰੰਤੂ ਜੇਕਰ ਆਪਾਂ ਗੱਲ ਕਰੀਏ ਉਹ ਜ਼ਿਆਦਾ ਸਮਾਂ ਨਹੀਂ ਟਿਕਿਆ। ਦਸ ਗਿਆਰਾਂ ਵਜੇ ਤੋਂ ਬਾਅਦ ਉਹ ਸਿਸਟਮ ਅੱਗੇ ਇਸ ਤਰ੍ਹਾਂ ਮੂਵ ਕਰ ਗਿਆ ਅਤੇ ਇਸ ਤੋਂ ਬਾਅਦ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦੇਖਣ ਨੂੰ ਮਿਲਿਆ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਹਵਾ ਉਹ ਸਵੇਰ ਦੇ ਪਹਿਲੇ ਘੰਟਿਆਂ ਤੋਂ ਹੀ ਸਲੋਅ ਚੱਲ ਰਹੀ ਸੀ ਅਤੇ ਕੁਝ ਦੇ ਵਿੱਚ ਇਹ ਦੁਪਹਿਰ ਤੋਂ ਬਾਅਦ ਜਿਹੜੀ ਹਵਾ ਰੁਕੀ ਹੈ ਅਤੇ ਅੱਜ ਹਵਾ ਦੀ ਜਿਹੜੀ ਘੱਟ ਚੁੱਕੀ ਹੈ, ਕੋਈ ਜ਼ਿਆਦਾ ਤੇਜ਼ ਨਹੀਂ ਚੱਲ ਰਹੀ। ਦਰਮਿਆਨੇ ਜਿਹੇ ਰੂਪ ਦੀ ਜਿਹੜੀ ਹਵਾ ਉੱਤਰ ਪੱਛਮ ਦੀ ਉਹ ਚੱਲ ਰਹੀ ਹੈ, ਜਿਹਦੇ ਨਾਲ ਠੰਡਕ ਹਜੇ ਬਰਕਰਾਰ ਆ। ਅਤੇ ਅੱਜ ਰਾਤ ਤੋਂ ਜਿਹੜੇ ਤਾਪਮਾਨ ਨੇ ਉਹ ਥੋੜ੍ਹੇ ਜਿਹੇ ਨੋਰਮਲ ਹੀ ਰਹਿਣਗੇ, ਦਸ ਗਿਆਰਾਂ ਡਿਗਰੀ ਦੇ ਆਸ-ਪਾਸ। ਅਤੇ ਕੱਲ੍ਹ ਨੂੰ ਸੱਤ ਤਰੀਕ ਤੋਂ ਜਿਹੜੇ ਤਾਪਮਾਨ ਨੇ ਉਹ ਅੱਪ ਕਰਨੇ ਸ਼ੁਰੂ ਹੋ ਜਾਣਗੇ। ਦਿਨ ਦੇ ਵੇਲੇ ਹੀ ਤਾਪਮਾਨ ਜਿਹੜਾ ਆਪਾਂ ਨੂੰ ਵਧਿਆ ਹੋਇਆ ਨਜ਼ਰ ਆਊਗਾ। ਅਤੇ ਬਾਕੀ ਹਵਾਵਾਂ ਨੇ ਜਿਹੜੀਆਂ ਉਹ ਚੱਲਦੀਆਂ ਜ਼ਰੂਰ ਰਹਿਣਗੀਆਂ ਦੋਸਤੋ, ਜਿੰਨੀ ਅੱਜ ਪਿਛਲੇ ਦਿਨੀ ਸਪੀਡ ਸੀ ਇੰਨੀ ਸਪੀਡ ਨਹੀਂ ਹੋਊਗੀ। ਅਤੇ ਬਾਕੀ ਤੁਸੀਂ YouTube channel Mosam Punjab T V ਨੂੰ ਸਬਸਕ੍ਰਾਈਬ ਕਰ ਲਿਓ ਅਤੇ ਆਪਣੀ ਫੇਸਬੁੱਕ I D ਸਤਿਗੁਰ ਭੰਗੂ ਨੂੰ ਫੋਲੋ ਕਰ ਲਿਓ, ਉਹਦੇ ਉੱਤੇ ਵੀ ਆਪਾਂ ਜਾਣਕਾਰੀ ਸਮੇਂ ਸਮੇਂ ਦੇ ਉੱਤੇ ਦਿੰਦੇ ਰਹਿੰਦੇ ਹਾਂ। ਅਤੇ ਬਾਕੀ ਜਿਹੜਾ ਸਿਸਟਮ ਆਉਣ ਵਾਲੇ ਦਿਨਾਂ ਦੇ ਵਿੱਚ ਆ ਰਿਹਾ ਉਹ ਤੁਸੀਂ ਦੇਖ ਸਕਦੇ ਹੋ। ਜੇ ਹਜੇ ਤੱਕ ਦੀ ਜਿਹੜੀ ਤਸਵੀਰ ਦਿਖਾਈ ਦੇ ਰਹੀ ਆ ਉਸ ਦੇ ਵਿੱਚ ਇਹ ਸਿਸਟਮ ਜਿਹੜਾ ਸਟਰੋਂਗ ਦਿਖਾਈ ਦੇ ਰਿਹਾ, ਇਹ ਇਸ ਤਰ੍ਹਾਂ ਮੂਵ ਕਰ ਰਿਹਾ ਸਾਰੇ। ਤਸਵੀਰ ਆ ਜਿਹੜੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਅਸੀਂ ਥੋੜ੍ਹੇ ਥੋੜ੍ਹੇ ਇਹ ਜ਼ੂਮ ਘਟਾ ਕੇ ਦਿਖਾ ਰਹੇ ਹਾਂ ਕਿ ਇਸ ਤਰ੍ਹਾਂ ਇਹ ਦੇਖ ਸਕਦੇ ਹੋ, ਇੱਥੋਂ ਇਸ ਤਰ੍ਹਾਂ ਮੂਵ ਕਰ ਰਿਹਾ। ਇਹ ਤੇਰ੍ਹਾਂ ਤਰੀਕ ਦੇ ਨੇੜੇ ਤੇੜੇ ਜਿਹੜਾ ਪੰਜਾਬ ਦੇ ਨੇੜੇ ਤੇੜੇ ਪਹੁੰਚਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ ਦੋਸਤੋ। ਜਿਉਂ ਹੀ ਇਹ ਪਹਿਲਾਂ ਆਉਂਦਾ ਤਾਂ ਜਾਂ ਬਾਅਦ ਦੇ ਵਿੱਚ ਆਉਂਦਾ, ਇਹਦੀ ਅਪਡੇਟ ਅਸੀਂ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਾਂਗੇ। ਫਿਲਹਾਲ ਇਹ ਲਹਿੰਦੇ ਪੰਜਾਬ ਤੋਂ ਵੀ ਪਿੱਛੇ ਹੈ। ਜੇਕਰ ਆਪਾਂ ਜ਼ੂਮ ਕਰ ਵਧਾ ਕੇ ਦੇਖੀਏ ਇਸ ਦੀ ਸੈਟਲਾਈਟ ਦੀ ਤਸਵੀਰ ਦੀ, ਤਾਂ ਇਹ ਹਜੇ ਪਾਕਿਸਤਾਨ ਦੇ ਜਿਹੜੇ ਲਹਿੰਦੇ ਪੰਜਾਬ ਦੇ ਪਿਛਲੇ ਖੇਤਰਾਂ ਦੇ ਵਿੱਚ ਹੀ ਦਿਖਾਈ ਦੇ ਰਿਹਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਆਪਾਂ ਨੂੰ ਪੰਜਾਬ ਦੇ ਵਿੱਚ ਇਹਦਾ ਪ੍ਰਭਾਵ ਦੇਖਣ ਨੂੰ ਮਿਲੂਗਾ, ਤਾਂ ਉਹ ਅਸੀਂ ਸਮੇਂ-ਸਮੇਂ ਦੇ ਉੱਤੇ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਘੰਟੀ ਵਾਲਾ ਬਟਨ ਦਬਾ ਕੇ ਰੱਖਿਓ। ਅਤੇ ਅੱਜ ਰਾਤ ਦਾ ਮੌਸਮ ਠੀਕ ਠਾਕ ਆ, ਤੁਸੀਂ ਦੇਖ ਸਕਦੇ ਹੋ ਲਾਈਵ। ਅਤੇ ਉਸ ਤੋਂ ਬਾਅਦ ਹਰਿਆਣੇ ਦਾ ਵੀ ਦੇਖ ਸਕਦੇ ਹੋ ਲਾਈਵ, ਮੌਸਮ ਸਾਫ਼ ਆ। ਰਾਜਸਥਾਨ ਦਾ, ਦਿੱਲੀ ਦਾ ਅਤੇ ਹਿਮਾਚਲ ਦਾ, ਜੰਮੂ ਐਂਡ ਕਸ਼ਮੀਰ ਦਾ, ਸਾਰੇ ਇਲਾਕਿਆਂ ਦਾ ਜਿਹੜਾ ਤਾਪਮਾਨ ਮੌਸਮ ਆ ਉਹ ਸਾਫ਼ ਆ। ਅਤੇ ਅੱਜ ਦਿਨ ਦੇ ਤਾਪਮਾਨ ਸੀ ਜਿਹੜੇ ਉਹ ਆਪਾਂ ਨੂੰ ਬਾਈ ਤੇਈ ਡਿਗਰੀ ਦੇ ਆਸ-ਪਾਸ ਜਿਹੜੇ ਦਰਜ ਕੀਤੇ ਜਾ ਰਹੇ ਨੇ। ਚੌਵੀ ਡਿਗਰੀ ਵੀ ਕਈ ਇਲਾਕਿਆਂ ਦੇ ਵਿੱਚ, ਜਿੱਥੇ ਹਵਾ ਪਹਿਲਾਂ ਰੁਕ ਗਈ ਉੱਥੇ ਥੋੜ੍ਹੇ ਜਿਹੇ ਪੱਚੀ ਡਿਗਰੀ ਦੇ ਕਰੀਬ ਜਿਹੜੇ ਤਾਪਮਾਨ ਦਿਨ ਦੇ ਪਹੁੰਚੇ ਨੇ।
ਅਤੇ ਰਾਤਾਂ ਦੇ ਤਾਪਮਾਨ ਵੀ ਅੱਜ ਜਿਹੜੇ ਦਸ ਗਿਆਰਾਂ ਡਿਗਰੀ ਦੇ ਆਸ-ਪਾਸ ਰਹਿਣਗੇ, ਉਸ ਤੋਂ ਬਾਅਦ ਇਹ ਵਧਣੇ ਸ਼ੁਰੂ ਹੋ ਜਾਣਗੇ। ਅਤੇ ਬਾਕੀ ਤੁਹਾਨੂੰ ਅਸੀਂ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਅਪਡੇਟ ਆਈ ਵੀ ਹੋਊਗੀ ਅਫੀਸ਼ੀਅਲ ਤੌਰ 'ਤੇ, ਜਿਹੜੀ ਪ੍ਰੈਸ ਨੋਟ ਆਇਆ ਆਉਂਦਾ ਇਹਨਾਂ ਦਾ, ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਦੋਸਤੋ, ਬਣੇ ਰਹੋ, ਵੀਡੀਓ ਲੰਬੀਆਂ ਜ਼ਰੂਰ ਹੁੰਦੀਆਂ ਨੇ ਸਾਡੀਆਂ, ਅਸੀਂ ਆਪਦੇ ਕੋਲੋਂ ਕੁਝ ਵੀ ਜਿਹੜੀ ਅਪਡੇਟ ਆ ਉਹ ਨਹੀਂ ਸਾਂਝੀ ਕਰਦੇ। ਅਸੀਂ ਜਿਹੜੀ ਵੀ ਅਪਡੇਟ ਮੌਸਮ ਵਿਗਿਆਨ ਦੀਆਂ ਅਫੀਸ਼ੀਅਲ ਸਾਈਟਾਂ ਤੋਂ ਜਾਂ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟਾਂ ਤੋਂ ਪ੍ਰਾਪਤ ਹੁੰਦੀ ਹੈ, ਉਹ ਸਾਂਝੀ ਕਰਦੇ ਰਹਿੰਦੇ ਹਾਂ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅਤੇ ਜਿਹੜੀ ਵੀ ਅਪਡੇਟ ਆਪਾਂ ਸਮੇਂ-ਸਮੇਂ ਦੇ ਉੱਤੇ ਡਾਊਨਲੋਡ ਕਰਕੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਉਹ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਅਤੇ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਰੰਟ ਵੈਦਰ ਜਿਹੜਾ ਇਹਨਾਂ ਦਾ ਭਾਰਤੀ ਮੌਸਮ ਵਿਗਿਆਨ ਦਾ ਸੈਟਲਾਈਟ ਆ, ਉਸ ਦੇ ਵਿੱਚ ਵੀ ਜਿਹੜਾ ਚੰਦਰਮਾ ਦੀ ਤਸਵੀਰ ਆ ਜਿਹੜੀ ਉਹ ਇਸ ਸਮੇਂ ਦਿਖਾਈ ਦੇ ਰਹੀ ਹੈ। ਇਹ ਦੇਖ ਸਕਦੇ ਹੋ ਚੰਦਰਮਾ ਦੀ ਤਸਵੀਰ ਤੇ ਮੌਸਮ ਬਿਲਕੁਲ ਸਾਫ਼ ਆ। ਅਤੇ ਇਹ ਆਉਣ ਵਾਲੇ ਇੱਧਰ ਹਰਿਆਣਾ ਅਤੇ ਹਿਮਾਚਲ ਦਾ ਇਹ ਹੋ ਗਿਆ, ਜੰਮੂ ਐਂਡ ਕਸ਼ਮੀਰ ਦਾ ਹੋ ਗਿਆ, ਬਹੁਤ ਸਾਰੇ ਇਲਾਕਿਆਂ ਦਾ ਇਹ ਮੌਸਮ ਜਿਹੜਾ ਆਮ ਤੌਰ 'ਤੇ ਸਾਫ਼ ਅਤੇ ਖੁਸ਼ਕ ਬਣਿਆ ਹੋਇਆ। ਅਤੇ ਬਾਕੀ ਜਿਹੜੀ ਦੋਸਤੋ ਅਪਡੇਟ ਆ ਹਜੇ ਲੋਡ ਨਹੀਂ ਹੋ ਰਹੀ, ਅਸੀਂ ਇਹ ਕਹਿ ਸਕਦੇ ਹਾਂ ਜੋ ਇਹਨਾਂ ਦੀ ਅਪਲੋਡ ਵੀਡੀਓ ਆ ਜਿਹੜੀ ਅਸੀਂ ਉਹ ਕਰ ਦੇਵਾਂਗੇ, ਪਰੰਤੂ ਹਜੇ ਜਿਹੜਾ ਅਫੀਸ਼ੀਅਲ ਤੌਰ 'ਤੇ ਜਿਹੜਾ ਆਪਾਂ ਨੂੰ ਪ੍ਰੈਸ ਨੋਟ ਦੀ ਅਪ ਜੋ ਕਾਪੀ ਹੁੰਦੀ ਹੈ ਉਹ ਨਹੀਂ ਡਾਊਨਲੋਡ ਹੋ ਰਹੀ, ਇਸ ਕਰਕੇ ਅਸੀਂ ਮਾਫੀ ਚਾਹੁੰਦੇ ਹਾਂ। ਅਸੀਂ ਤੁਹਾਨੂੰ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦੇ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟਾਂ ਦੇ, ਜਿੱਥੇ ਆਪਾਂ ਨੂੰ ਜਿਹੜੀ ਕਿ ਪਰਸੈਂਟੇਜ ਦੇ ਹਿਸਾਬ ਨਾਲ ਜਾਣਕਾਰੀ ਉਹ ਪ੍ਰਾਪਤ ਹੋ ਜਾਂਦੀ ਹੈ, ਅਤੇ ਅਸੀਂ ਤੁਹਾਨੂੰ ਉੱਥੇ ਲੈ ਚੱਲਦੇ ਹਾਂ ਅਤੇ ਤੁਸੀਂ ਬਣੇ ਰਹੋ ਇਸੇ ਤਰ੍ਹਾਂ ਪਲ ਪਲ ਦੀ ਅਪਡੇਟ ਦੇ ਲਈ ਜੁੜੇ ਰਹੋ Mosam Punjab T V YouTube channel ਦੇ ਨਾਲ। ਦੋਸਤੋ, ਡਾਊਨਲੋਡ ਹੋਇਆ ਨਹੀਂ ਜੋ ਅਫੀਸ਼ੀਅਲ ਸਾਈਟ ਦਾ ਜੋ ਤਸਵੀਰ ਸੀ, ਪਰੰਤੂ ਦੇਖ ਸਕਦੇ ਹੋ ਬੱਦਲਵਾਈ ਹਾਲੇ ਵੀ ਕਿਤੇ ਕਿਤੇ ਬਣੀ ਹੋਈ ਹੈ, ਜੋ ਇਸ ਸੈਟਲਾਈਟ ਦੇ ਵਿੱਚ ਤਸਵੀਰ ਆ ਜਿਹੜੀ ਦਿਖਾਈ ਦੇ ਰਹੀ ਹੈ। ਜੋ ਇਸ ਸੰਸਥਾ ਵੱਲੋਂ ਜਿਹੜੀ ਅਪਡੇਟ ਦਿੱਤੀ ਗਈ ਹੈ ਉਹ ਇਸ ਦੇ ਵਿੱਚ ਰਾਤ ਦਾ ਅੱਜ ਛੇ ਤਰੀਕ ਦਾ ਬੱਦਲਵਾਈ ਵਾਲਾ ਮੌਸਮ ਥੋੜ੍ਹਾ ਜਿਹਾ ਦਿਖਾਇਆ ਗਿਆ, ਪਰੰਤੂ ਜਿਹੜਾ ਭਾਰਤੀ ਮੌਸਮ ਵਿਗਿਆਨ ਦਾ ਉਸ ਦੇ ਵਿੱਚ ਕੋਈ ਵੀ ਬੱਦਲਵਾਈ ਦਿਖਾਈ ਨਹੀਂ ਦਿੱਤੀ। ਪਰੰਤੂ ਪੰਜ ਕੋਈ ਜ਼ਿਆਦਾ ਪਰਸੈਂਟੇਜ ਨਹੀਂ ਹੈਗੀ, ਥੋੜ੍ਹੀ ਬਹੁਤ ਪੰਜ ਸੱਤ ਪਰਸੈਂਟ ਕਿਸੇ ਇੱਕਾ ਦੁੱਕਾ ਖੇਤਰ ਦੇ ਵਿੱਚ ਜਾਂ ਪਿੰਡ ਦੇ ਵਿੱਚ, ਇਹ ਇਸ ਤਰ੍ਹਾਂ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਹੋ ਸਕਦੀ ਹੈ ਥੋੜ੍ਹੀ ਬਹੁਤ। ਬਾਕੀ ਸੱਤ ਤਰੀਕ ਸਵੇਰ ਦਾ ਮੌਸਮ ਵੀ ਦੇਖ ਸਕਦੇ ਹੋ ਤੁਸੀਂ, ਸਾਫ਼ ਅਤੇ ਖੁਸ਼ਕ ਬਣਿਆ ਹੋਇਆ, ਬੱਦਲਾਂ ਦੀ ਆਵਾਜਾਈ ਜਿਵੇਂ ਅੱਜ ਦੇਖਣ ਨੂੰ ਮਿਲੀ ਤੀ ਉਸੇ ਤਰ੍ਹਾਂ ਸਵੇਰ ਦੇ ਸਮੇਂ ਵੀ ਦੇਖਣ ਨੂੰ ਮਿਲੂਗੀ। ਹੋਰ ਕੋਈ ਅਪਡੇਟ ਆਊਗੀ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਾਂਗੇ। ਸਵੇਰ ਦੇ ਸਮੇਂ ਵੀ ਤੁਹਾਨੂੰ ਇਹ ਜਾਣਕਾਰੀ ਦਿੱਤੀ ਸੀ ਦੋਸਤੋ ਕਿ ਜਿਹੜਾ ਪੰਦਰਾਂ ਤਰੀਕ ਨੂੰ, ਚੌਦਾਂ ਤਰੀਕ ਨੂੰ ਚੌਵੀ ਪਰਸੈਂਟ ਹੋ ਚੁੱਕਿਆ, ਜਿਹੜਾ ਕਿ ਸਵੇਰ ਦੇ ਸਮੇਂ ਅਠਾਰਾਂ ਪਰਸੈਂਟ ਸੀ, ਪੰਦਰਾਂ ਤਰੀਕ ਵਾਲਾ ਵੀਹ ਪਰਸੈਂਟ ਸੀ। ਦੇਖ ਸਕਦੇ ਹੋ ਵੱਧਦੀ ਜਾਂਦੀ ਹੈ ਇਹ ਅਪਡੇਟ ਜਿਹੜੀ ਇਹ ਬੱਦਲ ਦੀ ਤਸਵੀਰ ਹੈ ਵੱਧਦੀ ਜਾਂਦੀ ਹੈ। ਇਸ ਕਰਕੇ ਤੁਹਾਡੇ ਨਾਲ ਪਲ ਪਲ ਦੀ ਅਪਡੇਟ ਹਰ ਰੋਜ਼ ਦੀ ਤਰ੍ਹਾਂ ਸਾਂਝੀ ਕਰਦੇ ਰਹਾਂਗੇ। ਤਦ ਤੱਕ ਲਈ ਤੁਸੀਂ ਬਣੇ ਰਹੋ Mosam Punjab T V YouTube channel, Facebook I D Satgur Bhangu ਦੇ ਨਾਲ। ਤਦ ਤੱਕ ਲਈ ਮਿਹਰਬਾਨੀ, ਰੱਬ ਰਾਖਾ।